ਜਿਹੜੇ ਧਰਮ ਦੇ ਘੜੰਮ ਚੌਧਰੀ ਬਣੇ ਹੋਏ ਆ, ਰੌਲਾ ਉਹਨਾਂ ਦਾ। ਜਿਹੜੇ ਧਰਮੀ ਲੋਕ ਹੈ ਨਾ, ਚਾਹੇ ਕੋਈ ਸਨਾਤਨ ਮੱਤ ਦਾ, ਚਾਹੇ ਕੋਈ ਸਿੱਖ ਮੱਤ ਦਾ, ਕੋਈ ਇਸਲਾਮ ਮੱਤ ਦਾ, ਇਹ ਸਾਡੇ ਇੱਥੋਂ ਦੇ ਧਰਮ ਸੀ, ਹੁਣ ਈਸਾਈ ਸਾਡੇ 'ਚ ਆ ਚੁੱਕੇ ਆ, ਚਾਹੇ ਈਸਾਈ ਮੱਤ ਦਾ। ਜਿਹੜੇ ਧਰਮੀ ਹੈ ਉਹ ਤਾਂ ਇਕੱਠੇ ਬੈਠ ਕੇ ਚਰਚਾ ਕਰ ਲੈਣਗੇ, ਆਪਣੇ ਸ਼ੰਕੇ ਖਤਮ ਕਰ ਲੈਂਦੇ ਆ, ਉਹਨਾਂ ਦਾ ਆਪਸ 'ਚ ਪ੍ਰੇਮ ਹੋਏਗਾ। ਜਿਹੜੇ ਬੰਦਿਆਂ ਦੇ ਦਿਮਾਗ ਦੇ ਵਿੱਚ ਸਿਆਸਤ ਹੋਏਗੀ, ਦੂਜੇ ਨੂੰ ਨੀਵਾਂ ਦਿਖਾ ਕੇ ਆਪ ਉੱਪਰ ਉੱਠਣ ਦੀ, ਮੈਂ ਵੱਡਾ ਮੈਂ ਵੱਡਾ, ਉਹਨਾਂ ਦਾ ਵਾਦ ਵਿਵਾਦ ਹੈ। ਜਦੋਂ ਇੱਕ ਧੀ ਜਵਾਨ ਹੁੰਦੀ ਹੈ, ਕੀ ਉਹਦੀ ਮਾਂ ਉਹਨੂੰ ਸਿੱਖਿਆ ਨਹੀਂ ਦਿੰਦੀ ਵੀ ਬੇਟਾ ਤੂੰ ਐਦਾਂ ਨਹੀਂ ਐਦਾਂ ਹੁਣ ਜੀਵਨ ਬਤੀਤ ਕਰਨਾ, ਤੂੰ ਵੱਡੀ ਹੋ ਗਈ? ਪੈਰ ਪੈਰ ਤੇ ਮਾਂ ਸਿੱਖਿਆ ਦਿੰਦੀ ਹੈ। ਜਦੋਂ ਇੱਕ ਪਿਓ ਦਾ ਪੁੱਤ ਜਵਾਨ ਹੁੰਦਾ ਹੈ, ਕੀ ਉਹ ਪਿਓ ਆਪਣੇ ਪੁੱਤਰ ਨੂੰ ਸਿੱਖਿਆ ਨਹੀਂ ਦਿੰਦਾ?
ਬਿਲਕੁਲ ਜੀ, ਬਚਪਨ ਤੋਂ ਤਿਆਰੀ ਸ਼ੁਰੂ ਹੁੰਦੀ ਚਲੀ ਜਾਂਦੀ ਆ।
ਤੇ ਖਾਲਸਾ ਪੰਥ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਪਿਤਾ ਨੇ ਧਰਮ ਦੇ, ਆਦਿ ਸ਼ਕਤੀ ਮਾਤਾ ਮਾਤਾ ਸਾਹਿਬ ਕੌਰ ਜੀ ਜਾਂ ਮਾਤਾ ਸਾਹਿਬ ਦੇਵਾ ਜੀ ਕਹਿ ਲਓ, ਇਹਦਾ ਵੀ ਬੜਾ ਵਿਵਾਦ ਕਰ ਲੈਂਦੇ ਆ ਲੋਕ, ਉਹ ਸਾਡੀ ਮਾਤਾ ਹੈ। ਤੇ ਪਰਮੇਸ਼ਰ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਮਾਤਾ ਵੀ ਹੈ, ਪਿਤਾ ਵੀ ਹੈ। ਤੇ ਫਿਰ ਉਹਨੇ ਸਾਨੂੰ ਆਪਣੇ ਪੰਥ ਨੂੰ, ਆਪਣੇ ਬੱਚਿਆਂ ਨੂੰ ਸਿੱਖਿਆ ਨਹੀਂ ਦੇਣੀ ਸੀਗੀ? ਤੇ ਜੇ ਆਹ ਦੁਨੀਆ ਕਹਿੰਦੀ ਹੈ, ਦੁਨੀਆ ਮੰਨਦੀ ਹੈ, ਕਹਿੰਦੇ 305 ਚਲਿੱਤਰ ਨੇ, ਸਾਡਾ ਪਿਓ ਕਹਿੰਦਾ 405 ਚਲਿੱਤਰ ਸਮਾਪਤ ਮਸਤ ਸੋ ਮਸਤ ਅਫਜੂ।
ਅੱਛਾ, 405 ਚਰਿੱਤਰ ਨੇ।
ਹਾਂਜੀ, ਜਿਹਦੇ 'ਚ ਸਿਰਫ 4 ਚਲਿੱਤਰ ਉਹ ਬੰਦੇ ਦੇ ਆ, ਬਾਕੀ ਸਾਰੇ ਔਰਤ ਦੇ।
ਅੱਛਾ,
ਬਾਬਾ ਜੀ, ਇਹ ਦਸਵਾਂ ਗ੍ਰੰਥ ਗੁਰੂ ਮਹਾਰਾਜ ਜੀ ਨੇ ਆਪ ਰਚਨਾ ਕਰੀ ਹੋਈ ਹੈ ਜੀ?
ਹਾਂ ਬਿਲਕੁਲ, ਮਹਾਰਾਜ ਦੀ ਬਾਣੀ ਹੈ। ਕਿਸੇ ਵੀ ਸ਼ਰਧਾਲੂ ਬੰਦੇ ਨੂੰ ਕੋਈ ਸ਼ੰਕਾ ਨਹੀਂ ਕਰਨਾ ਚਾਹੀਦਾ। ਵਿਵਾਦਕ ਬੰਦਿਆਂ ਦੀ ਕੋਈ ਟਿੱਪਣੀ ਸੁਣ ਕੇ ਇਹਦੇ 'ਚ ਆਹ ਲਿਖਤਾ, ਇਹਦੇ 'ਚ ਉਹ ਲਿਖਤਾ, ਉਹ ਸਾਰੀ ਸਿੱਖਿਆ।
ਉਹਦੇ ਬਾਰੇ ਦੱਸ ਦਿਓ ਬਾਬਾ ਜੀ, ਸਨਾਤਨ ਧਰਮ ਬਾਰੇ ਕੀ ਕੁਝ ਲਿਖਿਆ ਹੈ?
ਸਨਾਤਨ ਧਰਮ ਦੇ ਜਿਹੜੇ ਅਵਤਾਰ ਹੋਏ ਆ, 24 ਅਵਤਾਰਾਂ ਦੀ ਕਥਾ ਲਿਖੀ ਹੋਈ ਹੈ, ਚੰਡੀ ਦੀ ਵਾਰ ਲਿਖੀ ਹੋਈ ਹੈ। ਈਵਨ ਕਿ ਸਾਡੇ ਜਿਹੜੇ ਅੰਮ੍ਰਿਤ ਛਕਾਉਣ ਦੀਆਂ ਬਾਣੀਆਂ ਨੇ, ਜਿਹਦੇ ਨਾਲ ਅੰਮ੍ਰਿਤ ਤਿਆਰ ਹੁੰਦਾ, ਉਹ ਸਾਰੀਆਂ ਤਿੰਨ ਬਾਣੀਆਂ ਸਾਡੀਆਂ, ਹਾਂ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਉਹ ਦਸਮ ਗ੍ਰੰਥ ਸਾਹਿਬ ਚ ਨੇ। ਜਿਹੜੇ ਕਹਿੰਦੇ ਨੇ ਪੱਗਾਂ ਬੰਨ੍ਹ ਕੇ, ਦਸਤਾਰਾਂ ਬੰਨ੍ਹ ਕੇ ਜਾਂ ਕੋਈ ਖਰੀਦੇ ਹੋਏ ਲੋਕ, ਅਸੀਂ ਜੀ ਦਸਮ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਉਹ ਅਰਦਾਸ ਨਹੀਂ ਕਰ ਸਕਦੇ। ਜਿਹੜੀ ਅਰਦਾਸ ਹੈ ਇਹ ਚੰਡੀ ਦੀ ਵਾਰ ਦੀ ਪਹਿਲੀ ਪੌੜੀ ਹੈ। ਉਸ ਤੋਂ ਅੱਗੇ ਫਿਰ ਬੁੱਢੇ ਦਲ ਨੇ ਕਿਹਾ ਵੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਗੁਰੂ ਤੇਗ ਬਹਾਦਰ ਸਾਹਿਬ ਤੱਕ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਲਿਖਿਆ।